ਦੁਨੀਆ ਜਿੱਤ ਕੇ ਵੀ ਮੁਲਕ ਦੇ ਗੰਦੇ ਸਿਸਟਮ ਤੋਂ ਹਾਰ ਗਈ ਵਿਨੇਸ਼ ਫੋਗਾਟ। ਦੂਰ ਫਿੱਟੇ ਮੂੰਹ ਅਜਿਹੇ ਲੀਡਰਾਂ ਦੇ। ਦੱਸ ਦਈਏ ਕਿ ਬਿਆਨ ਰਾਜ ਸਿੰਘ ਖਾਲਸਾ ਦੇ ਵੱਲੋਂ ਦਿੱਤੇ ਗਏ ਨੇ ਤੇ ਉੱਥੇ ਹੀ ਮਹਿਲਾ ਪਹਿਲਵਾਨ ਦੇ ਹੱਕ ਦੇ ਵਿੱਚ ਰਾਜ ਸਿੰਘ ਖਾਲਸਾ ਦੇ ਵੱਲੋਂ ਸਰਕਾਰ ਨੂੰ ਜਿਹੜੀਆਂ ਕਿ ਖਰੀਆਂ ਖਰੀਆਂ ਸੁਣਾਈਆਂ ਨੇ। ਦੱਸ ਦਈਏ ਕਿ ਉੱਥੇ ਹੀ ਜਿਹੜੀ ਮਹਿਲਾ ਪਹਿਲਵਾਨ ਵਿਨੇਸ਼ ਫੋਗਾਟ ਹੈ, ਉਸਨੇ ਸੰਨਿਆਸ ਦਾ ਐਲਾਨ ਕਰ ਦਿੱਤਾ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਸਾਰੀਆਂ ਜਥੇਬੰਦੀਆਂ ਤੇ ਉੱਥੇ ਹੀ ਜਿਹੜਾ ਕਿ ਹੁਣ ਸਾਰੇ ਪੰਜਾਬ ਦੇ ਲੋਕਾਂ ਦੀ ਗੱਲ ਕਰੀਏ ਤਾਂ ਵਿਨੇਸ਼ ਫੋਗਾਟ ਯਾਨੀ ਕਿ ਮਹਿਲਾ ਪਹਿਲਵਾਨ ਦੇ ਹੱਕ ਦੇ ਵਿੱਚ ਨੇ ਤੇ ਦੂਜੇ ਪਾਸੇ ਸਰਕਾਰਾਂ ਦਾ ਵਿਰੋਧ ਕੀਤਾ ਜਾ ਰਿਹਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਾਜ ਸਿੰਘ ਖਾਲਸਾ ਦਾ ਹੋਰ ਮਹਿਲਾ ਪਹਿਲਵਾਨ ਨੂੰ ਲੈ ਕੇ ਕੀ ਕਹਿਣਾ।
ਮੇਰੀ ਇਸ ਗੱਲ ਨੂੰ ਸ਼ੇਅਰ ਜ਼ਰੂਰ ਕਰ ਦਿਓ ਭਰਾਵੋ। ਗੰਦਮੰਦ ਸ਼ੇਅਰ ਕਰ ਦਿੰਦੇ ਹੋ, ਬਹੁਤ ਅਸ਼ਲੀਲ ਗੱਲਾਂ ਨੂੰ ਸ਼ੇਅਰ ਕਰ ਦਿੰਦੇ ਹੋ, ਪਰ ਅੱਜ ਮੈਂ ਗੱਲ ਕਰਨ ਲੱਗਿਆ ਉਸ ਸ਼ੇਰਨੀ, ਉਸ ਸ਼ੇਰਨੀ ਦੀ ਜਿਹੜੀ ਦੁਨੀਆ ਜਿੱਤ ਗਈ ਹੈ, ਦੁਨੀਆ ਦੇ ਲੋਕਾਂ ਦੇ ਦਿਲਾਂ ਤੇ ਰਾਜ ਉਹਨੇ ਕਰ ਲਿਆ। ਅੱਜ ਪੂਰੀ ਦੁਨੀਆ ਦੇ ਜ਼ਬਾਨ ਤੇ ਜੇਕਰ ਨਾਮ ਹੈ ਤਾਂ ਇੱਕੋ ਉਸ ਸ਼ੇਰਨੀ ਦਾ, ਜਿਹੜੀ ਸ਼ੇਰਨੀ ਨੂੰ ਸਾਡੇ ਇਸ ਗੰਦੇ ਸਿਸਟਮ ਨੇ ਹਰਾ ਦਿੱਤਾ ਹੈ। ਦੁਨੀਆ ਜਿੱਤ ਕੇ ਆਪਣੇ ਮੁਲਕ ਦੇ ਗੰਦੇ ਸਿਸਟਮ ਤੋਂ ਹਾਰ ਗਈ ਹੈ ਵਿਨੇਸ਼ ਫੋਗਾਟ। ਕਿੱਡੀ ਵੱਡੀ ਗੇਮ, ਜਿਹਨੇ ਕਿ ਚਾਰ ਵਾਰੀ ਵਿਸ਼ਵ ਚੈਂਪੀਅਨ ਰਹੀ ਕਿਸੇ ਮੁਲਕ ਦੀ ਕੁੜੀ ਨੂੰ ਹਰਾ ਦਿੱਤਾ ਤੇ ਕਈ ਇਦਾਂ ਦੀਆਂ ਕੁੜੀਆਂ ਨੂੰ ਹਰਾਇਆ ਜੋ ਹਰ ਵਾਰ ਫਾਈਨਲ ਫਾਈਨਲ ਚ ਆਉਂਦੀਆਂ ਰਹੀਆਂ ਨੇ। ਪਰ ਸਾਡੇ ਦੇਸ਼ ਦੇ ਇਹਨਾਂ ਗੰਦੇ ਲੀਡਰਾਂ ਨੂੰ ਉਹਦੀ ਗੇਮ ਪਸੰਦ ਨਹੀਂ ਆਈ, ਕਿਉਂਕਿ ਉਸ ਕੁੜੀ ਨੇ ਪਿੱਛੇ ਜੇ ਖਿਡਾਰੀਆਂ ਦਾ ਅੰਦੋਲਨ ਚੱਲਿਆ ਸੀ, ਇਹਨਾਂ ਨੇ ਕਿਹਾ ਸੀ ਕਿ ਆਹ ਜਿਹੜਾ ਲੀਡਰ ਹੈ ਇਹ ਸਾਡੇ ਨਾਲ ਧੱਕਾ ਕਰਦਾ ਰਿਹਾ ਹੈ, ਬਲਾਤਕਾਰ ਕਰਨ ਦੇ ਦੋਸ਼ ਤੱਕ ਲੱਗੇ ਸੀ ਤੇ ਉਸੇ ਰੰਜਿਸ਼ ਦੇ ਕਾਰਨ ਸਾਡੇ ਦੇਸ਼ ਦੀ ਉਸ ਸ਼ੇਰਨੀ ਧੀ ਨੂੰ ਇੱਕ ਪੰਜਾਹ ਗ੍ਰਾਮ ਭਾਰ ਵੱਧ ਜਾਣ ਕਰਕੇ ਜਾਣ ਬੁੱਝ ਕੇ ਗੇਮ ਬਣਾ ਕੇ ਉਹਨੂੰ ਉਹਦੀ ਗੇਮ ਤੋਂ ਬਾਹਰ ਕਰ ਦਿੱਤਾ ਗਿਆ। ਤੇ ਮੈਂ ਅੱਜ ਪੁੱਛਣਾ ਚਾਹਣਾ, ਜਿਹੜੇ ਲੋਕ ਆ ਮੋਦੀ ਵਰਗਿਆਂ ਨੂੰ ਵੋਟਾਂ ਪਾਉਂਦੇ ਆ, ਕਹਿੰਦੇ ਆ ਕਿ ਮੋਦੀ ਤਾਂ ਦੇਸ਼ ਭਗਤ ਹੈ ਜੀ, ਮੋਦੀ ਨੂੰ ਆਪਣਾ ਸਭ ਕੁਝ ਮੰਨੀ ਬੈਠੇ ਆ, ਪਰ ਅੱਜ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹਣਾ ਕਿ ਉਸ ਧੀ ਦੀ ਜ਼ਿੰਦਗੀ ਖਰਾਬ ਕਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਮੋਦੀ ਨੇ, ਇਹਨਾਂ ਦੀ ਭਾਜਪਾ ਦੀ ਜੁੰਡਲੀ ਨੇ, ਪਰ ਉਸ ਧੀ ਦੀ ਜ਼ਿੰਦਗੀ ਖਰਾਬ ਨਹੀਂ ਹੋਈ। ਪੂਰੀ ਦੁਨੀਆ ਦੇ ਵਿੱਚ ਕੋਈ ਵੀ ਬੰਦਾ ਤਾਂ ਅੱਜ ਹਰ ਇੱਕ ਦੀ ਜ਼ੁਬਾਨ ਤੇ ਉਸ ਧੀ ਦਾ ਨਾਮ ਹੈ ਜਿਹਨੇ ਦੁਨੀਆ ਜਿੱਤ ਲਈ ਹੈ। ਤਾਂ ਸੋਨ ਤਗਮੇ ਜਿੱਤੇ ਹੋਏ ਤਾਂ ਪਹਿਲਾਂ ਵੀ ਉਹਨਾਂ ਦੇ ਕੋਈ ਕੰਮ ਨਹੀਂ ਆਏ, ਪਹਿਲਾਂ ਵੀ ਉਹਨਾਂ ਨੇ ਤੁਹਾਨੂੰ ਸੌਂਪ ਦਿੱਤੇ ਨੇ, ਤੁਹਾਡੇ ਘਰਾਂ ਮੂਹਰੇ ਧਰ ਦਿੱਤੇ ਨੇ, ਸੜਕਾਂ ਤੇ ਰੁਲ ਗਏ ਨੇ। ਤੇ ਸੋਨ ਤਗਮੇ ਜਿੱਤੀਆਂ ਹੋਈਆਂ ਕੁੜੀਆਂ ਨੂੰ, ਖਿਡਾਰੀਆਂ ਨੂੰ, ਮੁੰਡਿਆਂ ਨੂੰ ਇਸੇ ਭਾਜਪਾ ਦੀ ਸਰਕਾਰ ਨੇ ਸੜਕਾਂ ਤੇ ਘੜੀਸਿਆ। ਜਿਹੜੇ ਬੰਦਿਆਂ ਨੇ ਗਰਾਊਂਡ ਦੇ ਵਿੱਚ ਘਸ-ਘਸ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕੀਤਾ ਤੇ ਉਹਨਾਂ ਖਿਡਾਰੀਆਂ ਨੂੰ ਇਸ ਭਾਜਪਾ ਦੀ ਗੰਦੀ ਸਰਕਾਰ ਨੇ, ਗੰਦੀ ਸੋਚ ਨੇ, ਗੰਦੇ ਲੀਡਰਾਂ ਨੇ ਸੜਕਾਂ ਤੇ ਘੜੀਸਿਆ ਤੇ ਸੜਕਾਂ ਤੇ ਘੜੀਸਣ ਤੋਂ ਬਾਅਦ ਅੱਜ ਉਹਨਾਂ ਦੀਆਂ ਲੱਤਾਂ ਤੇ ਆਰੀਆਂ ਚਲਾ ਰਹੇ ਨੇ, ਵੱਢ ਰਹੇ ਨੇ ਉਹਨਾਂ ਨੂੰ। ਪਰ ਭਾਜਪਾ ਦੀ ਇਹ ਗੰਦੀ ਨੀਤੀ ਉਸ ਧੀ ਦਾ ਨਾਮ ਬਣਾ ਗਈ ਹੈ। ਭਾਵੇਂ ਅੱਜ ਤਗਮਾ ਨਹੀਂ ਆਇਆ, ਤਗਮਾ ਜੇ ਆਉਂਦਾ ਤਾਂ ਦੇਸ਼ ਦਾ ਨਾਮ ਉੱਚਾ ਹੋਣਾ ਸੀ, ਪਰ ਜਿਹੜੀਆਂ ਹਰਕਤਾਂ ਲੀਡਰਾਂ ਨੇ ਕੀਤੀਆਂ, ਜਾਣ ਬੁੱਝ ਕੇ ਉਸ ਸਾਡੀ ਧੀ ਨੂੰ ਪੰਜਾਹ ਗ੍ਰਾਮ ਭਾਰ ਵੱਧ ਜਾਣ ਕਰਕੇ ਗੇਮ ਦੇ ਵਿੱਚੋਂ ਬਾਹਰ ਕੱਢ ਦਿੱਤਾ, ਉਸ ਧੀ ਦਾ ਨਾਮ ਪੂਰੇ ਮੁਲਕ 'ਚ ਬਣ ਗਿਆ, ਪੂਰੀ ਦੁਨੀਆ ਜਾਣਨ ਲੱਗ ਗਈ ਹੈ। ਭਾਵੇਂ ਤਗਮਾ ਨਹੀਂ ਆਇਆ, ਪਰ ਉਸ ਧੀ ਦਾ ਨਾਮ ਉੱਚਾ ਹੋ ਗਿਆ। ਮੈਂ ਪੁੱਛਣਾ ਚਾਹਣਾ ਮੋਦੀ ਸਿਆਂ, ਜੇਕਰ ਐਦਾਂ ਹੀ ਕਰਨਾ ਹੈ ਤਾਂ ਫਿਰ ਕੀ ਲੋੜ ਹੈ ਗਰਾਊਂਡ ਬਣਾਉਣ ਦੀ? ਕੀ ਲੋੜ ਹੈ ਵੱਡੇ ਵੱਡੇ ਸਟੇਡੀਅਮ ਬਣਾਉਣ ਦੀ? ਉਹ ਸਟੇਡੀਅਮ ਨੂੰ ਢਾਹ ਦਿਓ ਤੇ ਜਾ ਉਹਨਾਂ ਸਟੇਡੀਅਮ ਦੇ ਵਿੱਚ ਆਪਣੇ ਘਰ ਪਾ ਲਓ, ਮਹਿਲ ਪਾ ਲਓ। ਜਿਹੜੇ ਸਟੇਡੀਅਮ ਚੋਂ ਖੇਡ ਕੇ ਸਾਡੇ ਦੇਸ਼ ਦੀਆਂ ਧੀਆਂ, ਸਾਡੇ ਦੇਸ਼ ਦੇ ਬੱਚੇ ਉੱਪਰ ਉੱਠਣਾ ਚਾਹੁੰਦੇ ਆ, ਨਾਮ ਰੋਸ਼ਨ ਕਰਦੇ ਆ, ਤੇ ਤੁਸੀਂ ਉਹਨਾਂ ਬੱਚਿਆਂ ਦੇ ਪੈਰਾਂ ਤੇ ਪੈਰਾਂ ਦੇ ਵਿੱਚ ਆਰੀਆਂ ਚਲਾਉਣੇ ਹੋ, ਵੱਢਦੇ ਹੋ ਇੱਕ ਗੰਦੇ ਸਿਸਟਮ ਕਰਕੇ। ਕਿਉਂ? ਕਿਉਂਕਿ ਉਹਨਾਂ ਨੇ ਤੁਹਾਡੇ ਕਿਸੇ ਲੀਡਰ ਖਿਲਾਫ ਆਵਾਜ਼ ਚੱਕੀ ਸੀ, ਹੱਕ ਮੰਗਿਆ ਸੀ। ਇੱਥੇ ਹੱਕ ਮੰਗਣ ਵਾਲਿਆਂ ਨੂੰ ਅੱਤਵਾਦੀ ਸ਼ੁਰੂ ਤੋਂ ਹੀ ਕਿਹਾ ਜਾ ਰਿਹਾ। ਜਦੋਂ ਦੇ ਤੁਸੀਂ ਆਏ ਹੋ ਮੋਦੀ ਸਾਹਿਬ, ਉਦੋਂ ਤੋਂ ਤੁਹਾਡੇ ਖਿਲਾਫ ਬੋਲਣ ਵਾਲਿਆਂ ਤੇ ਕਿਸੇ ਤੇ ਐਨਐਸਏ ਲਾਤੀ, ਕਿਸੇ ਨੂੰ ਗੇਮਾਂ ਦੇ ਵਿੱਚੋਂ ਕਢਾਤਾ, ਕਿਸੇ ਨੂੰ ਅੱਤਵਾਦੀ, ਕਿਸੇ ਨੂੰ ਵੱਖਵਾਦੀ ਕਹਿਤਾ। ਬਹੁਤ ਕੁਝ ਤੁਸੀਂ ਕੀਤਾ ਹੈ, ਪਰ ਮੈਂ ਕਹਿਣਾ ਚਾਹਣਾ ਕਿ ਮੋਦੀ ਸਾਹਿਬ, ਤੁਸੀਂ ਦੇਸ਼ ਨੂੰ ਪਿੱਛੇ ਧੱਕ ਰਹੇ ਹੋ, ਦੇਸ਼ ਨੂੰ ਪਿੱਛੇ ਲਿਜਾ ਰਹੇ ਹੋ। ਇਹ ਅੱਗੇ ਲਿਜਾਣ ਵਾਲੀਆਂ ਗੱਲਾਂ ਨਹੀਂ ਆ।